ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ GK questions on ਕਾਨੂੰਨ ਦੇ ਖੇਤਰ ਵਿੱਚ ਮਹੱਤਵਪੂਰਨ ਮੌਕੇ, Important opportunities in the field of law. ਪ੍ਰਸ਼ਨ ਪਹਿਲਾ, ਕਾਨੂੰਨ ਦੀ ਡਿਗਰੀ ਪ੍ਰਾਪਤ ਕਰਨ ਤੋਂ ਬਾਅਦ ਕੋਈ ਵਿਅਕਤੀ ਕਿਸ ਖੇਤਰ ਵਿੱਚ ਕਰੀਅਰ ਬਣਾ ਸਕਦਾ ਹੈ? ਉਪਰੋਕਤ ਸਾਰੇ। ਪ੍ਰਸ਼ਨ ਦੂਜਾ, ਸੁਪਰੀਮ ਕੋਰਟ ਦੇ ਜੱਜ ਬਣਨ ਲਈ ਹਾਈ ਕੋਰਟ ਵਿੱਚ ਘੱਟੋ-ਘੱਟ ਕਿੰਨੇ ਸਾਲਾਂ ਦਾ ਤਜਰਬਾ ਚਾਹੀਦਾ ਹੈ? 10 ਸਾਲ। ਪ੍ਰਸ਼ਨ ਤੀਜਾ, ਕਾਨੂੰਨ ਦੇ ਖੇਤਰ ਵਿੱਚ ਐਮੀਕਸ ਕੁਰੀਏ ਦਾ ਕੀ ਅਰਥ ਹੈ? ਅਦਾਲਤ ਦੁਆਰਾ ਸਹਾਇਤਾ ਲਈ ਨਿਯੁਕਤ ਵਕੀਲ। ਪ੍ਰਸ਼ਨ ਚੌਥਾ, ਭਾਰਤ ਵਿੱਚ ਕਾਨੂੰਨ ਬਣਾਉਣ ਵਾਲੀ ਮੁੱਖ ਸੰਸਥਾ ਕਿਹੜੀ ਹੈ? ਵਿਧਾਨ ਪਾਲਿਕਾ। ਪ੍ਰਸ਼ਨ ਪੰਜਵਾਂ, ਕਿਸੇ ਕੰਪਨੀ ਨੂੰ ਕਾਨੂੰਨੀ ਮਾਮਲਿਆਂ ਵਿੱਚ ਸਲਾਹ ਦੇਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਕਾਰਪੋਰੇਟ ਵਕੀਲ। ਪ੍ਰਸ਼ਨ ਛੇਵਾਂ, ਕਾਨੂੰਨ ਦੇ ਰਾਜ ਦਾ ਕੀ ਮਤਲਬ ਹੈ? ਹਰ ਵਿਅਕਤੀ, ਇੱਥੋਂ ਤੱਕ ਕਿ ਕਾਨੂੰਨ ਬਣਾਉਣ ਵਾਲੇ ਵੀ, ਕਾਨੂੰਨ ਦੇ ਅਧੀਨ ਹਨ। ਪ੍ਰਸ਼ਨ ਸੱਤਵਾਂ, ਜੇਕਰ ਰਾਜ ਦਾ ਕਾਨੂੰਨ ਕੇਂਦਰੀ ਕਾਨੂੰਨ ਨਾਲ ਟਕਰਾਅ ਵਿੱਚ ਹੈ ਤਾਂ ਆਮ ਤੌਰ 'ਤੇ ਕਿਹੜਾ ਕਾਨੂੰਨ ਪ੍ਰਬਲ ਹੁੰਦਾ ਹੈ? ਕੇਂਦਰੀ ਕਾਨੂੰਨ। ਪ੍ਰਸ਼ਨ ਅੱਠਵਾਂ, ਹੇਠਾਂ ਦਿੱਤੇ ਵਿੱਚੋਂ ਕਿਹੜਾ ਕਾਨੂੰਨ ਦਾ ਮਹੱਤਵਪੂਰਨ ਖੇਤਰ ਨਹੀਂ ਹੈ? ਭੌਤਿਕ ਵਿਗਿਆਨ ਕਾਨੂੰਨ। ਪ੍ਰਸ਼ਨ ਨੌਵਾਂ, ਰਿਟ ਜਾਰੀ ਕਰਨ ਦਾ ਅਧਿਕਾਰ ਕਿਸ ਕੋਲ ਹੈ?
ਸੁਪਰੀਮ ਕੋਰਟ ਅਤੇ ਹਾਈ ਕੋਰਟ ਦੋਵਾਂ ਕੋਲ। ਪ੍ਰਸ਼ਨ 10ਵਾਂ, ਕਾਨੂੰਨੀ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਕੋਈ ਵਿਅਕਤੀ ਸਰਕਾਰੀ ਖੇਤਰ ਵਿੱਚ ਕਿਹੜੀ ਪ੍ਰੀਖਿਆ ਦੇ ਸਕਦਾ ਹੈ? PCS judicial ਪ੍ਰੀਖਿਆ। ਪ੍ਰਸ਼ਨ 11ਵਾਂ, ਕਾਨੂੰਨ ਵਿੱਚ PIL ਦਾ ਪੂਰਾ ਨਾਮ ਕੀ ਹੈ? Public interest litigation. ਪ੍ਰਸ਼ਨ 12ਵਾਂ, ਹੇਠਾਂ ਦਿੱਤੇ ਵਿੱਚੋਂ ਕਿਹੜਾ ਕਾਨੂੰਨੀ ਪੇਸ਼ਾ ਨਹੀਂ ਹੈ? ਸੈਨਿਕ।